ਨਮਸਕਾਰ ਦੋਸਤੋ, ਦੀਵਾਲੀ ਫੈਸਟੀਵਲ ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਦੀਵਾਲੀ ਦੇ ਵਿੱਚ ਵੱਡੀਆਂ ਵੱਡੀਆਂ ਆਫਰਾਂ ਜਿਹੜੀਆਂ ਗ੍ਰਾਹਕਾਂ ਨੂੰ ਮਿਲਦੀਆਂ ਹੈ। ਤਾਂ Jassal Tailor ਵੱਲੋਂ ਵੀ ਜਿਹੜੀ ਹੈ ਵੱਡੀ ਆਫਰ ਲਿਆਂਦੀ ਗਈ ਹੈ ਜੀ। ਦੀਵਾਲੀ ਧਮਾਕਾ ਆਫਰ ਜਿਹੜੀ ਸ਼ੁਰੂ ਕਰ ਦਿੱਤੀ ਗਈ ਹੈ। ਬਿਲਕੁਲ ਜੀ, ਦੀਵਾਲੀ ਧਮਾਕਾ ਆਫਰ Jassal Tailor Fazilka ਵੱਲੋਂ ਜਿਹੜੀ ਆਫਰ ਲਿਆਂਦੀ ਗਈ ਹੈ। ਸਟਿਚਿੰਗ ਤੇ ਇੱਕ ਵੱਡੀ ਆਫਰ ਦਿੱਤੀ ਜਾ ਰਹੀ ਹੈ, ਕੁੜਤੇ ਪਜਾਮੇ ਦੀ ਖਰੀਦ ਤੇ ਇੱਕ ਵੱਡੀ ਆਫਰ ਜਿਹੜੀ ਇਹਨਾਂ ਵੱਲੋਂ ਲਿਆਂਦੀ ਗਈ ਹੈ। ਤਾਂ ਆਫਰ ਕੀ ਹੈ, ਗੱਲਬਾਤ ਇਹਨਾਂ ਦੇ ਨਾਲ ਕਰਾਂਗੇ, ਚੱਲਦੇ ਹਾਂ ਇਹਨਾਂ ਨਾਲ ਮਿਲਦੇ ਹਾਂ ਤੇ ਕਿਸ ਤਰ੍ਹਾਂ ਦੀ ਆਫਰ ਜਿਹੜੀ ਹੈ ਜੱਸਲ ਭਾਜੀ ਵੱਲੋਂ ਲਗਾਈ ਗਈ ਹੈ। ਤਾਂ ਜੱਸਲ ਭਾਜੀ, ਹਰ ਸਾਲ ਦੀਵਾਲੀ ਤੇ ਅਸੀਂ ਤੁਹਾਡੇ ਕੋਲ ਆਉਂਦੇ ਹਾਂ ਤੇ ਵੱਡੀਆਂ ਵੱਡੀਆਂ ਆਫਰਾਂ ਤੁਹਾਡੇ ਵੱਲੋਂ ਲਗਾਈ ਜਾਂਦੀਆਂ। ਇਸ ਵਾਰੀ ਕਿਸ ਤਰ੍ਹਾਂ ਦੀ ਆਫਰ ਤੁਹਾਡੇ ਵੱਲੋਂ ਲਗਾਈ ਜਾ ਰਹੀ ਹੈ ਜੀ?
ਸਭ ਤੋਂ ਪਹਿਲਾਂ ਆਰਬੀ ਲਾਈਵ ਦੇ ਸਾਰੇ ਸਰੋਤਿਆਂ ਦਾ ਬਹੁਤ-ਬਹੁਤ ਧੰਨਵਾਦ। ਤੁਸੀਂ ਸਾਰੇ ਸਾਨੂੰ ਬਹੁਤ ਵਧੀਆ ਰਿਸਪੌਂਸ ਦੇ ਰਹੇ ਹੋ ਤੇ ਧੰਨਵਾਦ ਰੁਪੇਸ਼ ਜੀ ਤੁਹਾਡਾ, ਤੁਸੀਂ ਹਰ ਸਾਲ ਸਾਨੂੰ ਸੇਵਾ ਦਾ ਮੌਕਾ ਦੇ ਰਹੇ ਹੋ।
ਬਿਲਕੁਲ ਜੀ।
ਜਿੱਦਾਂ ਕਿ ਭਾਜੀ ਨੇ ਕਿਹਾ ਵੀ ਸਾਨੂੰ ਕੋਈ ਆਫਰਾਂ ਦਿਓ, ਸਾਡੇ ਜਿਹੜੇ ਵੀ ਸਰੋਤੇ ਸਾਡੇ ਨਾਲ ਜੁੜੇ ਹੋਏ ਆ ਉਹਨਾਂ ਨੂੰ ਕੋਈ ਨਾ ਕੋਈ ਵਧੀਆ ਆਫਰ ਦਿੱਤੀ ਜਾਵੇ। ਅਸੀਂ ਇਸ ਵਾਰੀ ਕੱਪੜੇ ਦੀ ਸੁਵਿਧਾ, ਜਿੱਦਾਂ ਤੁਹਾਨੂੰ ਪਿਛਲੀ ਵਾਰੀ ਦੱਸਿਆ ਸੀ, ਕੱਪੜਾ ਸਾਡੇ ਅੰਦਰ ਇੱਥੇ ਇਨ ਹਾਊਸ ਅਸੀਂ ਸ਼ੁਰੂ ਕਰਤਾ ਹੈ। ਜਿਹੜੇ ਵੀ ਲੋਕ ਇੱਥੇ ਆ ਕੇ ਆਪਣੇ ਤੋਂ ਫੈਬਰਿਕ ਪਰਚੇਜ਼ ਕਰਦੇ ਆ, ਉਹਨਾਂ ਨੂੰ ਕੁੜਤੇ ਪਜਾਮੇ ਦੀ ਸਿਲਾਈ ਤੇ ਵੀਹ ਪਰਸੈਂਟ ਡਿਸਕਾਊਂਟ ਦਿੱਤਾ ਜਾਏਗਾ ਜੀ।
ਜੀ।
ਹਾਂਜੀ, ਵੀਹ ਪਰਸੈਂਟ ਡਿਸਕਾਊਂਟ।
ਬਿਲਕੁਲ ਜੀ, ਵੀਹ ਪਰਸੈਂਟ ਦਾ ਡਿਸਕਾਊਂਟ ਮਿਲਣ ਵਾਲਾ ਹੈ ਜੀ ਕੁੜਤੇ ਪਜਾਮੇ ਦੀ ਸਿਲਾਈ ਤੇ। Jassal Tailor Fazilka ਇੱਕ ਬ੍ਰਾਂਡ ਬਣ ਚੁੱਕਿਆ ਜੀ। ਇਹਨਾਂ ਦੇ ਸੀਤੇ ਹੋਏ ਕੱਪੜਿਆਂ ਦੀ ਪੂਰੇ ਦੂਰ ਦੂਰ ਤੱਕ, ਦੇਸ਼ ਵਿਦੇਸ਼ਾਂ ਤੱਕ ਚਰਚਾ ਜੀ। ਪਹਿਲਾਂ ਵੀ ਤੁਹਾਨੂੰ ਅਸੀਂ ਦਿਖਾਇਆ ਸੀ ਕਿ ਕਿਸ ਤਰ੍ਹਾਂ ਦੇ ਨਾਲ ਇੱਥੇ ਜਿਹੜੇ ਲੋਕ ਹੈ ਉਹ ਦੂਰ ਦੂਰ ਤੋਂ ਕੱਪੜਿਆਂ ਦੀ ਸਿਲਾਈ ਦੇ ਲਈ ਆਉਂਦੇ ਹੈ, ਫੈਬਰਿਕ ਖਰੀਦਣ ਦੇ ਲਈ ਆਉਂਦੇ ਹੈ। ਤਾਂ ਇਹਨਾਂ ਵੱਲੋਂ ਹੁਣ ਇੱਕ ਵੱਡੀ ਆਫਰ ਲਗਾ ਦਿੱਤੀ ਗਈ ਹੈ ਜੀ। ਵੀਹ ਪਰਸੈਂਟ ਦੀ ਛੂਟ ਜਿਹੜੀ ਹੈ ਇਸ ਦੀਵਾਲੀ ਦੇ ਮੌਕੇ ਤੇ ਸਟਿਚਿੰਗ ਤੇ ਦਿੱਤੀ ਜਾ ਰਹੀ ਹੈ ਜੀ, ਕੁੜਤੇ ਪਜਾਮੇ ਦੀ ਸਿਲਾਈ ਤੇ ਦਿੱ- ਦਿੱਤੀ ਜਾ ਰਹੀ ਹੈ। ਸਰ, ਇਸ ਤੋਂ ਇਲਾਵਾ ਹੋਰ ਕਿਹੜੀ ਆਫਰ ਦੇਣ ਜਾ ਰਹੇ ਹੋ ਜੀ ਅੱਜ?
ਇਸ ਤੋਂ ਇਲਾਵਾ ਜੀ ਸਾਡੇ ਕੋਲ ਜਿੱਦਾਂ ਕਿ ਆਪਾਂ ਸਟਾਰਟ ਕਰੀਏ ਕੁੜਤਾ ਪਜਾਮਾ ਤੋਂ, ਕੁੜਤਾ ਪਜਾਮਾ ਅਸੀਂ ਸੋਲਾਂ ਸੌ ਰੁਪਏ ਤੋਂ ਵਿਦ ਸਟਿਚਿੰਗ ਪ੍ਰੋਵਾਈਡ ਕਰ ਸਕਦੇ ਹਾਂ ਜੀ।
ਜੀ।
ਬਾਕੀ ਤੁਹਾਡੇ ਆਪਦੀ ਚੋਇਸ ਹੈ, we have everything. Sorry range ਸਾਡੇ ਤੋਂ ਸ਼ੁਰੂ ਤੋਂ ਲੈ ਕੇ ਪੰਜ ਸੌ ਰੁਪਏ ਮੀਟਰ ਤੋਂ ਲੈ ਕੇ ਪੰਜ ਹਜ਼ਾਰ ਰੁਪਏ ਮੀਟਰ ਤੱਕ ਤੁਹਾਡੇ ਕੋਲ ਹਰ ਤਰ੍ਹਾਂ ਦਾ ਕੱਪੜਾ ਅਵੇਲੇਬਲ ਹੈ। ਸੂਟ ਹੈ, ਕੋਟ ਹੈ, ਜੋ ਵੀ ਤੁਸੀਂ ਬਣਵਾਉਂਦੇ ਹੋ ਉਹਦੇ ਤੇ ਕੋਟ ਪੈਂਟ ਤੇ ਅਸੀਂ ਪੰਜ ਸੌ ਰੁਪਏ ਦਾ ਡਿਸਕਾਊਂਟ ਦੇਵਾਂਗੇ ਜੇ ਤੁਸੀਂ ਸਾਡੇ ਕੋਲੋਂ ਕੱਪੜਾ ਖਰੀਦ ਕੇ ਸਾਡੇ ਕੋਲ ਆਰਡਰ ਦੇਵਾਂਗੇ। ਬਾਕੀ
ਲੋ ਲੋ ਜੀ, ਪੰਜ ਸੌ ਰੁਪਏ ਦਾ ਡਿਸਕਾਊਂਟ ਹੋਰ ਮਿਲ ਗਿਆ ਜੀ। ਜੇਕਰ ਤੁਸੀਂ ਕੋਟ ਪੈਂਟ ਇੱਥੋਂ ਸਵਾਉਂਦੇ ਹੋ, ਇਹਨਾਂ ਦੇ ਕੋਲੋਂ ਹੀ ਕੱਪੜਾ ਖਰੀਦ ਕੇ, ਤਾਂ ਪੰਜ ਸੌ ਰੁਪਏ ਦਾ ਤੁਹਾਨੂੰ ਐਕਸਟਰਾ ਡਿਸਕਾਊਂਟ ਜਿਹੜਾ ਇਹਨਾਂ ਵੱਲੋਂ ਦਿੱਤਾ ਜਾਣਾ ਹੈ। ਤਾਂ ਬਹੁਤ ਵੱਡੀ ਆਫਰ ਹੈ ਜੀ। ਜੱਸਲ ਜੀ, ਕਿਸ ਤਰ੍ਹਾਂ ਫਿਰ ਪੂਰਾ ਕਰਦੇ ਹੋ ਜੀ ਸਾਰਾ?
ਹਾਂਜੀ ਹਾਂਜੀ ਸਾਰਾ ਕੁਝ ਜਿਹੜੇ ਬੰਦੇ ਤੁਹਾਨੂੰ ਫੋਲੋ ਕਰਨਗੇ, ਸਾਨੂੰ ਦਿਖਾਣਗੇ, ਇਹ ਵੀਡੀਓ ਸ਼ੇਅਰ ਕਰਨਗੇ, ਅਸੀਂ ਇਹ ਆਫਰ ਸਿਰਫ ਉਹਨਾਂ ਲਈ ਐਪਲੀਕੇਬਲ ਹੈ ਜੀ।
ਵਾਹ ਜੀ ਵਾਹ। ਲੋ ਜੀ, ਜਿਹੜੇ ਵੀ ਲੋਕ ਇਸ ਵੀਡੀਓ ਨੂੰ ਸ਼ੇਅਰ ਕਰਨਗੇ, ਚੈਨਲ ਨੂੰ ਫੋਲੋ ਕਰਨਗੇ ਤੇ ਕਮੈਂਟ ਥੱਲੇ ਕੀਤਾ ਹੋਏਗਾ, ਤਾਂ ਉਹਨਾਂ ਦੇ ਲਈ ਇੱਕ ਆਫਰ ਦੇ ਦਿੱਤੀ ਗਈ ਹੈ ਜੀ, ਵੀਹ ਪਰਸੈਂਟ ਦਾ ਡਿਸਕਾਊਂਟ ਕੁੜਤੇ ਪਜਾਮੇ ਦੀ ਸਵਾਈ ਤੇ, ਤੇ ਨਾਲ ਹੀ ਜਿਹੜਾ ਪੰਜ ਸੌ ਰੁਪਏ ਦੀ ਛੂਟ ਜਿਹੜੀ ਹੈ ਉਹ ਕੋਟ ਪੈਂਟ ਦੀ ਸਵਾਈ ਤੇ ਜਾਂ ਤੇ ਨਾਲ ਫੈਬਰਿਕ ਸੇਲ ਤੋਂ ਖਰੀਦਣ ਤੇ। ਤਾਂ ਜੱਸਲ ਜੀ, ਆਪਾਂ ਥੋੜਾ ਜਿਹਾ ਫੈਬਰਿਕ ਵੀ ਦੇਖ ਲਈਏ ਜੀ, ਕਿਸ ਤਰ੍ਹਾਂ ਦਾ ਫੈਬਰਿਕ ਹੁੰਦਾ ਤੁਹਾਡੇ ਕੋਲ। ਕਿਹਾ ਜਾਂਦਾ ਕਿ ਕਈ ਵਾਰੀ ਹਲਕਾ ਲਗਾ ਦਿੰਦੇ ਆ ਜੀ ਆਫਰਾਂ ਦੇ ਵਿੱਚ।
ਹਾਂਜੀ। ਨਹੀਂ ਜੀ, ਫੈਬਰਿਕ ਸਾਡੇ ਕੋਲ ਸਾਰੇ ਬ੍ਰਾਂਡ ਹੈ। ਜੇ ਕੁੜਤਾ ਪਜਾਮਾ 'ਚ ਕਹੀਏ, ਸਾਡੇ ਕੋਲ ਮੋਰਾਰਜੀ, ਅਰਵਿੰਦ, ਬਿਰਲਾ ਸੈਂਚੁਰੀ, ਹਰ ਤਰ੍ਹਾਂ ਦਾ ਫੈਬਰਿਕ ਅਵੇਲੇਬਲ ਹੈ। ਰੇਮੰਡ, ਸੀਆਰਾਮ ਦੇ ਸਾਡੇ ਕੋਲ ਸੂਟਿੰਗ ਅਵੇਲੇਬਲ ਹੈ। ਹੋਰ ਵੀ ਕਈ ਬ੍ਰਾਂਡ ਹੈ ਜਿਹੜੇ ਇੰਪੋਰਟੈਂਟ ਬ੍ਰਾਂਡ ਹੈ, ਜਿਨ੍ਹਾਂ 'ਚ ਅਸੀਂ ਡੀਲ ਕਰਦੇ ਹਾਂ। ਅਸੀਂ ਇਹ ਉਹ ਵੀ ਇਹ ਪ੍ਰੋਵਾਈਡ ਕਰਾਂਗੇ। ਐਂਡ ਮੋਰ ਓਵਰ, ਇੱਕ ਚੀਜ਼ ਮੈਂ ਤੁਹਾਡੇ ਧਿਆਨ 'ਚ ਹੋਰ ਲਿਆਉਣੀ ਚਾਹੁੰਦਾ।
ਜੀ।
ਜਿੱਦਾਂ ਕਿ ਆਪਾਂ ਦੇਖ ਰਹੇ ਹਾਂ, ਜੇ ਕਿਸੇ ਬੰਦੇ ਨੇ ਵੀ ਕੋਈ ਵੀ ਡਿਜ਼ਾਈਨਰ ਦਾ ਕੱਪੜਾ ਕਸਟਮਾਈਜ਼ ਕਰਾਉਣਾ ਹੈ, ਹੈਂਡ ਵਰਕ ਕਰਾਉਣਾ, ਐਮਬ੍ਰੋਇਡਰੀ ਕਰਾਉਣਾ, ਸਾਡੇ ਕੋਲ ਉਹ ਵੀ ਸੁਵਿਧਾ ਉਪਲਬਧ ਹੈ। ਸ਼ਰਤ ਇਹ ਹੈ, ਸਾਨੂੰ ਉਹਦੇ ਲਈ ਘੱਟੋ ਘੱਟ ਵੀਹ ਦਿਨ ਦਾ ਟਾਈਮ ਦੇਣ।
ਤਾਂ ਬਿਲਕੁਲ ਜੀ, ਟਾਈਮ ਦੀ ਬੜੀ ਦਿੱਕਤ ਹੈ ਜੀ, ਤਾਂ ਹੁਣੇ ਹੀ ਆਓ ਤੇ ਹੁਣੇ ਹੀ ਤੁਸੀਂ ਆ ਕੇ ਆਪਣਾ ਆਰਡਰ ਬੁੱਕ ਕਰਵਾਓ, ਤਾਂ ਕਿ ਦੀਵਾਲੀ ਤੇ ਤੁਸੀਂ ਆਪਦੇ ਕੱਪੜੇ ਇਹਨਾਂ ਦੇ ਕੋਲੋਂ ਲੈ ਸਕੋ ਤੇ ਦੀਵਾਲੀ ਦੇ ਮੌਕੇ ਤੇ ਤੁਸੀਂ ਵੀ ਇੱਕ ਅਲੱਗ ਹੀ ਅੰਦਾਜ਼ ਦੇ ਵਿੱਚ ਦਿਖੋ, ਕਿਉਂਕਿ ਜੱਸਲ ਟੇਲਰ ਦੀ ਜਿਹੜੀ ਸਟਿਚਿੰਗ ਹੈ ਉਹ ਪੂਰੀ ਮੰਨੀ ਹੋਈ ਹੈ, ਇਹਨਾਂ ਦੀ ਕਾਰੀਗਰੀ ਮੰਨੀ ਹੋਈ ਹੈ ਜੀ। ਜਿਸ ਤਰ੍ਹਾਂ ਦੀ ਕਾਰੀਗਰੀ ਇਹਨਾਂ ਵੱਲੋਂ ਕੱਪੜੇ ਦੇ ਉੱਤੇ ਕੀਤੀ ਜਾਂਦੀ ਹੈ, ਉਹ ਸ਼ਾਇਦ ਹੀ ਫਾਜ਼ਿਲਕਾ ਦੇ ਵਿੱਚ ਕੋਈ ਕਰ ਪਾਉਂਦਾ ਹੋਵੇ। ਤਾਂ ਬਿਲਕੁਲ ਜੀ, ਜੱਸਲ ਟੇਲਰ ਇਹ ਇੱਕ ਨਾਮ, ਇੱਕ ਬ੍ਰਾਂਡ ਹੈ ਜੀ ਫਾਜ਼ਿਲਕਾ ਦੇ ਵਿੱਚ। ਤੁਹਾਨੂੰ ਐਡਰੈਸ ਇਹਨਾਂ ਦਾ ਦੱਸ ਦਈਏ, ਗਊਸ਼ਾਲਾ ਰੋਡ ਤੋਂ ਜਦੋਂ ਆਪਾਂ ਓਮ ਬੇਕਰੀ ਵਾਲੀ ਗਲੀ ਚ ਆਉਂਦੇ ਆ, ਤਾਂ ਪਹਿਲਾ ਹੀ ਸ਼ੋਰੂਮ ਜਿਹੜਾ ਇਹਨਾਂ ਦਾ ਆਉਂਦਾ ਜੀ, ਜੱਸਲ ਟੇਲਰਸ। ਬਾਹਰ ਬਹੁਤ ਵੱਡਾ ਜਿਹੜਾ ਸਾਈਨ ਬੋਰਡ ਲੱਗਿਆ ਹੋਇਆ ਜੀ ਤੇ ਜੱਸਲ ਟੇਲਰ ਇੱਕ ਨਾਮ ਨਾਮ ਹੈ ਜੀ। ਕਿਸੇ ਨੂੰ ਵੀ ਤੁਸੀਂ ਪੁੱਛੋ ਜੱਸਲ ਟੇਲਰ, ਤਾਂ ਤੁਹਾਨੂੰ ਦੱਸਣਗੇ ਕਿ ਉਹ ਓਮ ਬੇਕਰੀ ਦੇ ਬਿਲਕੁਲ ਨਾਲ ਬਣਿਆ ਹੋਇਆ ਹੈ।
ਨਾਲ ਬਣੇ।
ਤਾਂ ਬਿਲਕੁਲ ਸਰ, ਸਟਿਚਿੰਗ ਦੇ ਵਿੱਚ ਤੁਸੀਂ ਬੜੇ ਮਾਹਿਰ ਹੋ ਜੀ, ਕਿਸ ਕਿਸ ਤਰ੍ਹਾਂ ਦੀ ਹੋਰ ਸਟਿਚਿੰਗ ਕਰਦੇ ਹੋ? ਪੈਂਟ ਸ਼ਰਟ, ਕੁੜਤਾ ਪਜਾਮਾ ਤਾਂ ਤੁਸੀਂ ਦੱਸ ਹੀ ਦਿੱਤਾ ਤੇ ਨਾਲ ਹੀ ਜਿਹੜਾ ਕੋਟ ਪੈਂਟ ਬਾਰੇ ਵੀ ਦੱਸਤਾ, ਹੋਰ ਕਿਸ ਕਿਸ ਤਰ੍ਹਾਂ ਦੀ ਸਟਿਚਿੰਗ ਰਹਿੰਦੀ ਹੈ?
ਹਾਂਜੀ। ਸਾਡੇ ਕੋਲ ਹੰਟਿੰਗ ਸ਼ਰਟ, ਜਿਹੜਾ ਅੱਜ ਕੱਲ੍ਹ ਦਾ ਸਾਡਾ ਬੜਾ ਹੋਟ ਟੌਪਿਕ ਹੈ, ਹੰਟਿੰਗ ਸ਼ਰਟਸ ਅਵੇਲੇਬਲ ਹੈਗੀਆਂ ਭਾਜੀ। ਐਂਡ ਮੋਰ ਓਵਰ, ਜੇ ਤੁਸੀਂ ਚਾਹੁੰਦੇ ਆ ਵੀ ਇੰਡੋ ਵੈਸਟਰਨ ਸ਼ੇਰਵਾਨੀ, ਸ਼ੇਰਵਾਨੀ ਦੇ ਵੀ ਸਾਡੇ ਕੋਲ ਸਪੈਸ਼ਲ ਕਾਰੀਗਰ ਹੈਗੇ। ਜੇਕਰ ਕੋਈ ਵੀ ਬੰਦਾ ਸ਼ੇਰਵਾਨੀ ਸਿਲਵਾਉਣਾ ਚਾਹੁੰਦਾ ਆ, ਜੇ ਕੋਈ ਬਜਟ ਦੇ ਵਿੱਚ ਆਪਦੀ ਸ਼ੇਰਵਾਨੀ ਬਣਾਉਣਾ ਚਾਹੁੰਦੇ ਹਨ, ਕਿਸੇ ਨੂੰ ਵੀ ਕੋਈ ਸ਼ੇਰਵਾਨੀ ਰੈਂਟ ਤੇ ਲੈਣ ਦੀ ਲੋੜ ਨਹੀਂ। ਅਸੀਂ ਉਹਨਾਂ ਨੂੰ ਸ਼ੇਰਵਾਨੀ ਰੈਂਟ ਵਾਲੇ ਪ੍ਰਾਈਸ ਤੇ ਹੀ ਤਿਆਰ ਕਰਕੇ ਦੇਵਾਂਗੇ ਜੀ।
ਸਰ, ਇੱਕ ਬੜੀ ਪ੍ਰੋਬਲਮ ਆਉਂਦੀ ਹੈ, ਕੋਟ ਪੈਂਟ ਦਾ ਬੰਦਾ ਸਵਾ ਲੈਂਦਾ ਜੀ, ਬਾਜ਼ਾਰ ਤੋਂ ਵੀ ਖਰੀਦ ਲੈਂਦਾ, ਲੇਕਿਨ ਉਹਨਾਂ ਨੂੰ ਜਿਹੜਾ ਉਹਦਾ ਜਿਹੜਾ ਮਟੀਰੀਅਲ ਨਹੀਂ ਮਿਲਦਾ, ਜਿਵੇਂ ਟਾਈ ਵਗੈਰਾ ਨਹੀਂ ਮਿਲਦੀ, ਬੈਲਟ ਨਹੀਂ ਮਿਲਦੀ ਮੈਚਿੰਗ, ਉਹ ਕਿਵੇਂ ਸਰ ਸਾਰਾ ਫਿਰ ਮੈਨੇਜ ਕਰਨਾ ਜੀ?
ਸਾਡੇ ਕੋਲ ਹਰ ਤਰ੍ਹਾਂ ਦੀ ਐਸੈਸਰੀ ਇਨ ਹਾਊਸ ਅਵੇਲੇਬਲ ਹੈ। ਜੇ ਤੁਸੀਂ ਸਕਾਰਫ, ਕ੍ਰੈਵੇਟ, ਟਾਈ, ਬੋ, ਐਨੀਥਿੰਗ, ਕਿਸੇ ਵੀ ਚੀਜ਼ ਦੀ ਤੁਹਾਨੂੰ ਜ਼ਰੂਰਤ ਹੈ, ਤੁਹਾਨੂੰ ਇੱਕੋ ਰੂਫ ਦੇ ਅੰਡਰ ਮਿਲੂਗਾ ਜੀ।
ਤਾਂ ਬਿਲਕੁਲ ਜੀ, ਅਸੈਸਰੀ ਦੀ ਵੀ ਜਿਹੜੀ ਦਿੱਕਤ ਖਤਮ ਹੋਣ ਜਾ ਰਹੀ ਹੈ ਜੀ। ਜੱਸਲ ਟੇਲਰਸ ਵਾਲਿਆਂ ਵੱਲੋਂ ਇੱਥੇ ਅਸੈਸਰੀ ਵੀ ਅਵੇਲੇਬਲ ਕਰਵਾਈ ਗਈ ਹੈ। ਤਾਂ ਮੈਂ ਕੈਮਰਾਮੈਨ ਦੇ ਨਾਲ ਆਵਾਂਗਾ, ਦਿਖਾਣਾ ਤੁਹਾਨੂੰ ਕਿਸ ਕਿਸ ਤਰ੍ਹਾਂ ਦੀ ਅਸੈਸਰੀ ਹੈ ਜੀ। ਦੇਖੋ ਜੀ, ਤੁਸੀਂ ਇੱਥੇ ਪੂਰੀ ਅਸੈਸਰੀ ਜਿਹੜੀ ਅਵੇਲੇਬਲ ਹੈ, ਪੂਰੀ ਮੈਚਿੰਗ ਜਿਹੜੀ ਹੈ ਉਹ ਤੁਹਾਡੇ ਕੋਟ ਪੈਂਟ ਦੇ ਨਾਲ ਕਰਕੇ ਦਿੱਤੀ ਜਾਂਦੀ ਹੈ। ਤਾਂ ਇੱਕ ਅਲੱਗ ਹੀ ਤੁਹਾਡਾ ਅੰਦਾਜ਼ ਨਜ਼ਰ ਆਉਂਦਾ ਜੀ, ਇੱਕ ਅਲੱਗ ਹੀ ਰੂਪ ਜਿਹੜਾ ਨਜ਼ਰ ਆਉਂਦਾ। ਲੋਕ ਤੁਹਾਨੂੰ ਪੁੱਛਦੇ ਆ ਕਿ ਯਾਰ ਇਹ ਸਮਾਨ ਕਿੱਥੋਂ ਲਿਆਂਦਾ, ਤਾਂ ਇੱਕੋ ਹੀ ਨਾਮ, ਇੱਕੋ ਹੀ ਨਾਮ ਦਿਮਾਗ ਦੇ ਵਿੱਚ ਰੱਖਣਾ ਜੀ, Jassal Tailors Fazilka, ਓਮ ਬੇਕਰੀ ਵਾਲੀ ਗਲੀ ਦੇ ਬਿਲਕੁਲ ਨਾਲ ਫਾਜ਼ਿਲਕਾ ਦੇ ਵਿੱਚ ਇਹਨਾਂ ਦਾ ਇੱਕ ਬਹੁਤ ਵੱਡਾ ਜਿਹੜਾ ਸ਼ੋਰੂਮ ਇੱਥੇ ਬਣਿਆ ਹੋਇਆ ਹੈ, ਤਾਂ ਕਿ ਕਿਸੇ ਨੂੰ ਤੁਸੀਂ ਪੁੱਛ ਸਕਦੇ ਹੋ। ਤਾਂ ਹੋਰ ਜੱਸਲ ਜੀ, ਕੀ ਦਿਖਾਣਾ ਚਾਹੋਗੇ? ਸਾਹਮਣੇ ਬੜੇ ਵਧੀਆ ਵਧੀਆ ਡਿਜ਼ਾਈਨ ਤੁਸੀਂ ਕਰਕੇ ਰੱਖੇ ਹੋਏ ਹੈ ਜੀ, ਇਹ ਫਿਰ ਆਪ ਬਣਾਉਂਦੇ ਹੋ?
ਹਾਂਜੀ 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 ਬਿਲਕੁਲ ਆਪ ਬਣਾਉਂਦੇ ਆ। ਮੈਂ ਤੁਹਾਨੂੰ ਲੈ ਕੇ ਜਾਣਾ ਜੀ। ਸਾਡੀ ਇਨ ਹਾਊਸ ਪ੍ਰੋਡਕਸ਼ਨ ਹੈ, ਅਸੀਂ ਕੋਈ ਆਊਟਸੋਰਸਿੰਗ ਨਹੀਂ ਕਰਦੇ।
ਜੀ।
ਜਿੰਨੇ ਵੀ ਕਾਰੀਗਰ ਸਾਡੇ ਆਪ ਦੇ ਕਾਰੀਗਰ, ਟ੍ਰੇਨਡ ਕੀਤੇ ਹੋਏ ਕਾਰੀਗਰ ਤੇ ਸਾਡੇ ਆਪ ਦੇ ਟੂਲਸ ਦੇ ਨਾਲ ਪ੍ਰਿਪੇਅਰ ਕਰਦੇ ਆ ਜੀ।
ਤਾਂ ਬਿਲਕੁਲ ਜੀ, ਇਹਨਾਂ ਦੇ ਆਪਦੇ ਕਾਰੀਗਰ ਹੈ। ਤਾਂ ਆਪਾਂ ਇਹਨਾਂ ਦੀ ਵਰਕਸ਼ਾਪ ਦੇ ਵਿੱਚ ਚੱਲਦੇ ਹਾਂ, ਦੇਖਦੇ ਹਾਂ ਕਿ ਕਿਸ ਤਰ੍ਹਾਂ ਇਸ ਤਰ੍ਹਾਂ ਦੀਆਂ ਮਸ਼ੀਨਾਂ ਨੇ ਔਰ ਕਿਵੇਂ ਸਟਿਚਿੰਗ ਕਰਦੇ ਆ। ਸਾਰਾ ਪ੍ਰੋਸੈਸ ਤੁਹਾਨੂੰ ਇਹ ਦਿਖਾਵਾਂਗੇ, ਤਾਂ ਉਹ ਚੱਲਦੇ ਹਾਂ ਜੀ।
ਆ ਜਾਓ।
ਤਾਂ ਲਓ ਜੀ, ਵਰਕਸ਼ਾਪ ਦੇ ਵਿੱਚ ਅਸੀਂ ਪਹੁੰਚ ਚੁੱਕੇ ਹਾਂ। Jassal Tailor ਵਾਲਿਆਂ ਦੀ ਵਰਕਸ਼ਾਪ ਤੁਹਾਨੂੰ ਦਿਖਾਉਂਦੇ ਆ। ਪੂਰੀਆਂ ਮਸ਼ੀਨਾਂ ਲੱਗੀਆਂ ਹੋਈਆਂ ਜੀ, ਕਾਰੀਗਰ ਜਿਹੜਾ ਕੰਮ ਕਰ ਰਿਹਾ ਹੈ। ਭਾਈ ਸਾਹਿਬ, ਕੀ ਕਹੋਗੇ ਜੀ?
ਹਾਂਜੀ, ਅਸੀਂ ਛੋਟੇ ਜਿਹੇ ਪਰਿਵਾਰ ਤੋਂ ਸ਼ੁਰੂ ਕੀਤਾ ਸੀ, ਤੁਹਾਡੇ ਸਹਿਯੋਗ ਦੇ ਨਾਲ ਅੱਜ ਬਾਬਾ ਜੀ ਨੇ ਬਹੁਤ ਤਰੱਕੀ ਕੀਤੀ, ਤੁਹਾਡਾ ਵੀ ਸਹਿਯੋਗ ਮਿਲਿਆ।
ਜੀ
ਹੁਣ ਹੌਲੀ ਹੌਲੀ ਪਰਿਵਾਰ ਵੱਡਾ ਹੋ ਰਿਹਾ, ਵਰਕਸ਼ਾਪ ਵੱਡੀ ਹੋ ਰਹੀ ਹੈ ਜੀ।
ਜੀ।
ਆਓ ਦੇਖੋ ਜੀ।
ਤਾਂ ਬਿਲਕੁਲ ਵਰਕਸ਼ਾਪ ਆਪਾਂ ਦਿਖਾਉਣੇ ਆ ਜੀ। ਵਰਕਸ਼ਾਪ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਜਿਹੜਾ ਕੰਮ ਹੁੰਦਾ ਹੈ, ਕਿਸ ਤਰ੍ਹਾਂ ਦੇ ਨਾਲ ਜਿਹੜੇ ਕੋਟ ਪੈਂਟ ਤਿਆਰ ਕੀਤੇ ਜਾਂਦੇ ਆ, ਕਿਵੇਂ ਇੱਥੇ ਜਿਹੜਾ ਕੁੜਤੇ ਪਜਾਮੇ ਦੀ ਸਟਿਚਿੰਗ ਕੀਤੀ ਜਾਂਦੀ ਹੈ, ਉਹ ਸਾਰੀ ਚੀਜ਼ ਤੁਹਾਨੂੰ ਦਿਖਾਉਣੇ ਆ। ਇਹ Jassal Tailor ਵਾਲਿਆਂ ਦੀ ਵਰਕਸ਼ਾਪ ਹੈ ਜੀ, ਜਿੱਥੇ ਕਾਰੀਗਰ ਜਿਹੜਾ ਕੰਮ ਕਰ ਰਹੇ ਹੈ। ਤਾਂ ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਕਾਰੀਗਰਾਂ ਵੱਲੋਂ ਇੱਥੇ ਕੰਮ ਕੀਤਾ ਜਾ ਰਿਹਾ ਹੈ। ਅਤਿਆਧੁਨਿਕ ਮਸ਼ੀਨਾਂ ਦੇ ਨਾਲ ਜਿਹੜਾ ਸਟਿਚਿੰਗ ਜਿਹੜੀ ਇੱਥੇ ਕੀਤੀ ਜਾ ਰਹੀ ਹੈ ਜੀ। ਇਹ ਸਾਰੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ। ਵਰਕਸ਼ਾਪ ਤੁਸੀਂ ਕਦੇ ਨਹੀਂ ਦੇਖੀ ਹੋਣੀ ਜੀ ਟੇਲਰਸ ਦੀ, ਤਾਂ ਅੱਜ ਜਿਹੜਾ ਵਰਕਸ਼ਾਪ ਦਿਖਾ ਰਿਹਾ। ਤਾਂ ਭਾਜੀ, ਕੀ ਕਹੋਗੇ?
ਬਸ ਜੀ, ਜਿਹੜੀ ਵੀ ਟੈਕਨੋਲੋਜੀ ਸਾਨੂੰ ਨਵੀਂ ਅਵੇਲੇਬਲ ਹੁੰਦੀ ਹੈ ਮਾਰਕੀਟ, ਸਾਡੀ ਕੋਸ਼ਿਸ਼ ਹੁੰਦੀ ਉਹਨੂੰ ਲੈ ਕੇ ਆਈਏ।
ਜੀ।
ਕੰਪਿਊਟਰਾਈਜ਼ ਮਸ਼ੀਨਾਂ ਹੈਗੀਆਂ, ਹੈਂਡ ਵਰਕ, ਐਮਬ੍ਰੋਇਡਰੀ, ਹਰ ਤਰ੍ਹਾਂ ਦੀ ਚੀਜ਼ ਸਾਡੇ ਕੋਲ। ਇਕੱਲਾ ਮਸ਼ੀਨ ਨਹੀਂ, ਬੰਦੇ ਦੀ ਵੀ ਪ੍ਰੀਸੀਜਨ ਚਾਹੀਦੀ ਹੁੰਦੀ ਹੈ। ਸਾਡੇ ਕੋਲ ਬੜੇ ਵਧੀਆ ਕਾਰੀਗਰ ਨੇ ਜਿਹੜੇ ਵਧੀਆ ਤੋਂ ਵਧੀਆ ਕੰਮ ਕਰਦੇ ਹਨ, and more over tools provide ਕਰਨਾ ਸਾਡੀ ਜ਼ਿੰਮੇਵਾਰੀ ਰਹਿੰਦੀ ਤੇ ਸਾਡੀ ਵੀ ਕੋਸ਼ਿਸ਼ ਹੁੰਦੀ ਅਸੀਂ ਵਧੀਆ ਮਸ਼ੀਨਸ ਲਈਏ, ਤਾਂ ਉਹਦੇ ਲਈ ਅਸੀਂ ਇਨਵੈਸਟਮੈਂਟ ਕਰਦੇ।
ਜੀ ਜੀ।
ਤੁਸੀਂ ਦੇਖ ਹੀ ਰਹੇ ਆ ਸਾਡੇ ਕੋਲ ਕਿਸ ਤਰ੍ਹਾਂ ਦਾ।
ਤਾਂ ਬਿਲਕੁਲ ਜੀ, Jassal Tailor ਵਾਲਿਆਂ ਨੇ ਐਵੇਂ ਹੀ ਨਾਮ ਨਹੀਂ ਬਣਾਇਆ, ਨਾਮ ਬਣਾਇਆ ਜੀ ਇਹਨਾਂ ਮਸ਼ੀਨਾਂ ਦੇ ਦਮ ਤੇ, ਇਹਨਾਂ ਕਾਰੀਗਰਾਂ ਦੇ ਦਮ ਤੇ। ਤਾਂ ਬਿਲਕੁਲ ਜੀ, ਸਭ ਤੋਂ ਵਧੀਆ ਸਟਿਚਿੰਗ ਜਿਹੜੀ ਇਹਨਾਂ ਵੱਲੋਂ ਕੀਤੀ ਜਾਂਦੀ ਹੈ ਤੇ ਇਹਨਾਂ ਦੀ ਸਟਿਚਿੰਗ ਦੀ ਦੂਰ ਦੂਰ ਤੱਕ ਜਿਹੜੀ ਚਰਚਾ ਹੈ ਜੀ, ਦੇਸ਼ ਵਿਦੇਸ਼ਾਂ ਤੋਂ ਲੋਕ ਇੱਥੇ ਸਟਿਚਿੰਗ ਕਰਵਾਉਣ ਦੇ ਲਈ ਆਉਂਦੇ ਹੈ। ਤਾਂ ਆਪਾਂ ਤੁਹਾਨੂੰ ਸਾਰਾ ਕੁਝ ਦਿਖਾਇਆ, ਆਫਰਾਂ ਬਾਰੇ ਤੁਹਾਨੂੰ ਜਾਣਕਾਰੀ ਦਿੱਤੀ। ਤਾਂ ਸਰ, ਇੱਕ ਜਿਹੜਾ ਬੰਦਾ ਸ਼ੇਅਰ ਕਰਕੇ ਆਏਗਾ, ਉਹਦੇ ਲਈ ਇੱਕ ਅਸੀਂ ਗਿਫਟ ਲੈਣੇ ਹੁੰਦੇ ਆ ਜੀ, ਕਿਸ ਤਰ੍ਹਾਂ ਦਾ ਰਹੇਗਾ?
ਹਾਂਜੀ, ਇੱਕ ਸਰਪ੍ਰਾਈਜ਼ ਗਿਫਟ ਜਿਹੜਾ ਬੰਦੇ ਜਿਹੜੇ ਪੰਜਾਹ ਕਸਟਮਰ ਪੰਜਾਹ ਕਸਟਮਰ ਪਹਿਲੇ ਆਰਬੀ ਲਾਈਵ ਵੱਲੋਂ ਸਾਨੂੰ ਵਿਜ਼ਿਟ ਕਰਨਗੇ, ਸ਼ਰਤ ਇਹ ਹੈ ਇਹ ਵੀਡੀਓ ਨੂੰ ਸ਼ੇਅਰ ਕਰਕੇ ਆਉਣਗੇ, ਉਹਨਾਂ ਦੇ ਲਈ ਅਸੀਂ ਇੱਕ ਸਰਪ੍ਰਾਈਜ਼ ਗਿਫਟ ਰੱਖਾਂਗੇ।
ਜੀ।
ਉਹ ਜਦੋਂ ਤੁਸੀਂ ਆਓਗੇ ਤੁਹਾਨੂੰ ਇੱਕ ਸਰਪ੍ਰਾਈਜ਼ ਗਿਫਟ ਦਿੱਤਾ ਜਾਏਗਾ।
ਤਾਂ ਬਿਲਕੁਲ ਜੀ, ਸਰਪ੍ਰਾਈਜ਼ ਗਿਫਟ ਜਿਹੜਾ ਦੇ ਦਿੱਤਾ ਗਿਆ ਜੀ, ਜਿਹੜਾ ਵੀਡੀਓ ਨੂੰ ਸ਼ੇਅਰ ਕਰੇਗਾ ਉਸ ਦੇ ਲਈ ਸਰਪ੍ਰਾਈਜ਼ ਗਿਫਟ ਜਿਹੜਾ ਦਿੱਤਾ ਗਿਆ ਹੈ। ਪਹਿਲੇ ਪੰਜਾਹ ਜਿਹੜੇ ਹੈ ਉਹ ਵਿਜ਼ਿਟ ਕਰਨ ਵਾਲਿਆਂ ਨੂੰ ਇਹਨਾਂ ਵੱਲੋਂ ਗਿਫਟ ਦਿੱਤਾ ਜਾਣਾ ਹੈ। ਤਾਂ ਸ਼ਰਤ ਹੈ ਜੀ, ਜਿਹੜਾ ਚੈਨਲ ਨੂੰ ਫਾਲੋ ਕਰ ਲਓ, ਕਮੈਂਟ ਕਰ ਲਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਆ ਕੇ ਇਹਨਾਂ ਨੂੰ ਦਿਖਾਓ ਤੇ ਆਪਣਾ ਗਿਫਟ ਪਾਓ। ਪਹਿਲੇ ਪੰਜਾਹ ਜਿਹੜੇ ਹੋਣਗੇ ਸ਼ੇਅਰ ਕਰਨ ਵਾਲੇ, ਉਹਨਾਂ ਨੂੰ ਇਹਨਾਂ ਵੱਲੋਂ ਗਿਫਟ ਜਿਹੜਾ ਸਰਪ੍ਰਾਈਜ਼ ਦਿੱਤਾ ਜਾਣਾ ਹੈ। ਤਾਂ Jassal Tailor, ਓਮ ਬੇਕਰੀ ਵਾਲੀ ਗਲੀ, ਫਾਜ਼ਿਲਕਾ ਇਹਨਾਂ ਦਾ ਐਡਰੈਸ ਹੈ ਜੀ।
ਹਾਂਜੀ ਬਿਲਕੁਲ।
ਮੋਬਾਈਲ ਨੰਬਰ ਸਕਰੀਨ ਤੇ ਡਿਸਪਲੇ ਹੋ ਰਿਹਾ ਹੈ, ਤੁਸੀਂ ਵਿਜ਼ਿਟ ਕਰੋ, ਫੋਨ ਕਰੋ, ਕਾਲ ਕਰੋ।
ਤੇ ਇੱਥੇ ਆ ਕੇ ਸਟਿਚਿੰਗ ਕਰਵਾਓ, ਫੈਬਰਿਕ ਖਰੀਦੋ, ਹਰ ਤਰ੍ਹਾਂ ਦਾ ਫੈਬਰਿਕ ਤੇ ਸਭ ਤੋਂ ਵਧੀਆ ਸਟਿਚਿੰਗ ਜਿਹੜੀ ਹੈ ਉਹ ਜੱਸਲ ਟੇਲਰ ਵੱਲੋਂ ਕੀਤੀ ਜਾ ਰਹੀ। ਤੇ ਦੀਵਾਲੀ ਤੇ ਦੀਵਾਲੀ ਧਮਾਕਾ ਆਫਰ ਜਿਹੜੀ ਹੈ ਇਹਨਾਂ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ। ਵੀਹ ਪਰਸੈਂਟ ਦੀ ਕੁੜਤੇ ਪਜਾਮੇ ਤੇ ਡਿਸਕਾਊਂਟ ਮਿਲ ਰਿਹਾ ਜੀ ਸਟਿਚਿੰਗ ਤੇ, ਤੇ ਨਾਲ ਹੀ ਜਿਹੜਾ ਹੈ ਪੰਜ ਸੌ ਰੁਪਏ ਕੋਟ ਪੈਂਟ ਦੀ ਸਟਿਚਿੰਗ ਤੇ ਇਹਨਾਂ ਵੱਲੋਂ ਡਿਸਕਾਊਂਟ ਜਿਹੜਾ ਹੈ ਉਹ ਦਿੱਤਾ ਜਾ ਰਿਹਾ ਹੈ। ਤੇ ਇਸੇ ਤਰ੍ਹਾਂ ਹੀ ਨਵੇਂ ਨਵੇਂ ਅਪਡੇਟ ਦੇ ਨਾਲ ਤੁਹਾਡੇ ਰੂਬਰੂ ਹੁੰਦੇ ਰਵਾਂਗੇ। ਦੇਖਦੇ ਰਹੋ ਆਰਬੀ Live Media, ਤੁਹਾਡਾ ਆਪਣਾ ਚੈਨਲ।